ਇਸ ਵਕਤ ਜਵਾਹਰਕੇ ਮੌਜੂਦ ਹਾਂ, ਜਿੱਥੇ Sidhu ਮੂਸੇਵਾਲਾ ਨੂੰ ਗੋਲੀਆਂ ਮਾਰੀਆਂ ਗਈਆਂ ਸਨ, ਜਿੱਥੇ Sidhu ਮੂਸੇਵਾਲੇ ਦਾ ਕਤਲ ਹੋਇਆ ਸੀ। ਤਾਂ ਆਹ ਉਹ ਜਗ੍ਹਾ ਸੀ ਜਿੱਥੇ Sidhu ਮੂਸੇਵਾਲਾ ਦੀ ਜਿਹੜੀ ਗੱਡੀ ਰੋਕੀ ਗਈ ਸੀਗੀ। ਇਸ ਜਗ੍ਹਾ ਤੇ ਜਿਹੜਾ ਕ੍ਰਾਸ ਦਾ ਨਿਸ਼ਾਨ ਹੈ, ਇਸ ਜਗ੍ਹਾ ਤੇ Sidhu ਮੂਸੇਵਾਲੇ ਦੀ ਜਿਹੜੀ ਗੱਡੀ ਰੋਕੀ ਗਈ ਸੀਗੀ ਤੇ ਉਸ ਤੋਂ ਬਾਅਦ ਜਿਹੜੇ ਫਾਇਰ ਕੀਤੇ ਗਏ ਸੀ, ਤਾਂ ਕੁਝ ਨਿਸ਼ਾਨ ਜਿਹੜੇ ਗੋਲੀਆਂ ਦੇ ਨੇ, ਤੁਸੀਂ ਇੱਥੇ ਦੇਖ ਸਕਦੇ ਹੋ। ਇਹ ਨਿਸ਼ਾਨ ਜਿਹੜੇ ਗੋਲੀਆਂ ਦੇ ਹਾਲੇ ਤੱਕ ਵੀ ਇੱਥੇ ਮੌਜੂਦ ਨੇ। 2 ਸਾਲ ਬੀਤ ਚੁੱਕੇ ਨੇ, ਪਰ ਇਹਨਾਂ ਨੂੰ ਇੱਕ ਰੰਗ ਦੇ ਨਾਲ ਕਵਰ ਕਰ ਦਿੱਤਾ ਗਿਆ ਸੀ ਕਿ ਪਤਾ ਲੱਗ ਸਕੇ ਕਿ ਕਿੰਨੇ ਜ਼ਿਆਦਾ ਫਾਇਰ ਜਿਹੜੇ Sidhu ਤੇ ਕੀਤੇ ਗਏ ਸੀਗੇ। ਤਾਂ ਅੱਜ Sidhu ਦਾ ਜਨਮ ਦਿਨ ਹੈ, ਤਾਂ ਇੱਥੇ ਜਵਾਹਰਕੇ ਜਿਹੜੀ ਛਬੀਲ ਲਾਈ ਗਈ ਹੈ, ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਤੇ ਕੁਝ ਪਿੰਡ ਦੇ ਲੋਕ ਮੌਜੂਦ ਨੇ। ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ ਜੀ?
ਨਹੀਂ, ਇਸ ਪਾਸੇ ਦੇ ਆ।
ਪਿਤਾ ਜੀਆਂ ਦਾ ਉਹ ਸੀਗਾ ਅੱਜ ਭੋਗ ਸੀਗਾ ਜੀ, ਅਸੀਂ ਸਪੈਸ਼ਲ ਦੇਖਣ ਆਏ ਹਾਂ। ਹਾਂ,
ਜੇ ਕਿਸੇ ਹੋਰ ਕੰਮ ਆਏ ਸੀਗੇ ਤੇ ਤੁਸੀਂ ਫਿਰ ਉਧਰ Sidhu?
ਹਾਂਜੀ, ਹਾਂ, ਦੇਖਣ ਆਏ ਜੀ। ਹਾਂ, ਨਾ ਜੀ, ਬਹੁਤ ਵਾਰੀ।
ਪਹਿਲੀ ਵਾਰ ਆ ਰਹੇ ਹੋ?
ਆਹ ਸੰਗਤ ਮੇਰੇ ਨਾਲ ਆਈ ਹੈ ਜਿਹੜੀ ਪੇਕੇ ਪਿੰਡ ਆਏ ਹਾਂ ਅਸੀਂ ਤੇ ਚੀਮਾ ਸਾਹਿਬ ਤੋਂ ਆਏ ਹਾਂ ਅਸੀਂ, ਤੇ ਮੈਂ ਇਹਨਾਂ ਨੂੰ ਦਿਖਾ ਕੇ ਲਗਾਈ ਹਾਂ, ਮਹਾਂ ਵੀ ਮੇਰੇ ਪਿੰਡ 'ਚ ਹੋਇਆ ਇਹ ਹਾਦਸਾ ਹੈਗਾ ਤੀ। ਉਹ ਭਾਈ ਹੋਈ ਤੀ ਮੇਰਾ ਤਾਂ ਮੇਰੇ ਨੇੜੇ ਗੁਆਂਢ ਦਾ ਸੀਗਾ। ਬਹੁਤ ਦੁੱਖ ਹੋਇਆ ਸੀਗਾ, ਬਹੁਤ ਜ਼ਿਆਦਾ ਦੁੱਖ ਹੋਇਆ ਸੀ। ਸਾਡੇ ਵੀ ਭਾਈ ਨਹੀਂ ਹੈਗਾ, ਅਸੀਂ ਨੇ ਉਹਦਾ ਇੰਨਾ ਦੁੱਖ ਮੰਨਿਆ ਤੀ, ਇੰਨਾ ਦੁੱਖ ਮੰਨਿਆ ਤੀ। ਸਾਡੇ ਦੋ ਭੈਣਾਂ ਸੀ, ਸਾਡੇ ਭਾਈ ਨਹੀਂ ਹੈਗਾ। ਅਸੀਂ ਮੇਰੇ ਹਾਂਜੀ, ਭਰਾ ਮੰਨਦੇ ਸੀ।
Sidhu ਨੂੰ ਆਪਣਾ ਭਰਾ ਮੰਨਦੇ ਸੀ?
ਬਹੁਤ ਵਧੀਆ ਬੰਦਾ ਸੀਗਾ, ਬੱਚੇ ਵੀ ਵਧੀਆ ਸੀਗੇ ਜਿਹੜੇ ਉਹਦੇ ਨਾਲ ਵਧੀਆ ਸਮਝ ਖੜੇ ਸੀਗੇ। ਬਹੁਤ ਦੁੱਖ ਹੋਇਆ ਸੀਗਾ ਅਸੀਂ ਜਦੋਂ ਆਏ ਹੈਗੇ ਇੱਥੇ। ਹੁਣ ਮੈਂ ਪੇਕੇ ਪਿੰਡ ਲੈ ਕੇ ਆਈ ਹਾਂ ਆਪਦੇ ਮੇਰੇ ਪਰਿਵਾਰ ਨੂੰ।
ਅੱਜ ਉਹਦਾ ਜਨਮ ਦਿਨ ਹੈ Sidhu ਦਾ।
ਜਨਮ ਦਿਨ ਦੇ ਉਸ ਤੇ ਆਏ।
ਜਵਾਹਰਕੇ ਆ ਮੈਂ ਦਿਖਾਉਣਾ ਚਾਹੁੰਦਾ ਕਿ ਛਬੀਲ ਜਿਹੜੀ ਲਗਾਈ ਗਈ ਹੈ, ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਲਾਈ ਗਈ ਹੈ, ਜਵਾਹਰਕੇ ਦੇ ਲੋਕਾਂ ਨੇ ਜਿਹੜੀ ਛਬੀਲ ਲਾਈ ਗਈ ਹੈ। ਤੇ ਅੱਗੇ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ। ਸੋ ਆਹ ਤੁਸੀਂ ਉੱਪਰ ਦੇਖ ਸਕਦੇ ਹੋ, ਸ਼ੁਭਦੀਪ ਸਿੰਘ Sidhu ਮੂਸੇਵਾਲਾ ਦੇ ਜਨਮ ਦਿਨ ਮੌਕੇ ਤੇ ਠੰਡੇ ਮਿੱਠੇ ਪਾਣੀ ਦੀ ਛਬੀਲ। ਤਾਂ ਅੱਗੇ ਜਾ ਕੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਸੋ ਸਾਡੇ ਪਿੰਡ ਦੇ ਸਾਡੇ ਨਾਲ ਇਸ ਵਕਤ ਜਵਾਹਰਕੇ ਪਿੰਡ ਦੇ ਸਰਪੰਚ ਸਾਹਿਬ ਨੇ, ਗੱਲਬਾਤ ਕਰਾਂਗੇ। ਸੋ ਜੀ, ਅੱਜ Sidhu ਦਾ ਜਨਮ ਦਿਨ ਹੈ, ਤੁਸੀਂ ਛਬੀਲ ਦਾ ਜਿਹੜਾ ਲੰਗਰ ਲਾਇਆ ਹੋਇਆ ਹੈ ਅੱਜ।
ਇਹ ਨੌਜਵਾਨਾਂ ਦੇ ਉਦਮ ਦਾ ਸਦਕਾ ਇਹ ਸਵੇਰ ਅਸੀਂ 9 ਵਜੇ ਤੋਂ 7 9 ਵਜੇ ਤੋਂ ਲੱਗੇ, 5-6 ਵਜੇ ਤੱਕ ਚਲਾਵਾਂਗੇ। ਇਹ ਨੌਜਵਾਨ ਜਿਹੜੇ ਖੜੇ ਨੇ ਸਾਰੇ, ਆ ਬੱਚੇ ਖੜੇ ਨੇ, ਸਾਰਿਆਂ ਨੇ Sidhu ਮੂਸੇਵਾਲੇ ਨੂੰ ਪਿਆਰ ਕਰਦੇ ਨੇ। ਸਾਡਾ ਉਹ ਇੱਕ ਕੌਮ ਦਾ ਹੀਰਾ ਸੀਗਾ। ਉਹਨੇ ਪੱਗ ਦੀ ਗੱਲ, ਅਣਖ ਦੀ ਗੱਲ, ਸਾਡੀ ਗੈਰਤ ਦੀ ਗੱਲ, ਪੂਰੀ ਮਨੁੱਖਤਾ ਦੀ ਗੱਲ, ਸੱਚ ਦੀ ਗੱਲ। ਇਹ ਅਸੀਂ ਪਿੰਡ ਵੱਲੋਂ, ਸਾਰੇ ਨਗਰ ਵੱਲੋਂ ਅਸੀਂ ਲਾਇਆ ਹੋਇਆ ਸਾਰਾ ਚਲਾਵਾਂਗੇ ਜੀ।
ਤਾਂ ਅੱਗੇ ਜਾ ਕੇ ਵੀ ਤੁਹਾਨੂੰ ਜਿਹੜਾ ਆ ਹੋਰ ਜਿਹੜੀਆਂ ਜਿਹੜੀਆਂ ਗੋਲੀਆਂ ਅੱਗੇ ਤੱਕ ਲੰਘੀਆਂ ਸਨ, ਉਹ ਸਾਰੀਆਂ ਤੁਹਾਨੂੰ ਅੱਗੇ ਲੈ ਕੇ ਅਸੀਂ ਚੱਲਦੇ ਹਾਂ ਤੇ ਗੇਟ ਦੇ ਵਿੱਚ ਵੀ ਜਿਹੜੇ ਗੋਲੀਆਂ ਦੇ ਜਿਹੜੇ ਹੋਲ ਹੋਏ ਨੇ, ਉਹ ਵੀ ਜਾ ਕੇ ਦਿਖਾਉਂਦੇ ਆ। ਸੋ ਇੱਥੋਂ ਜਿਹੜੀ ਇੱਕ ਜਿਹੜੀ ਗੱਡੀ ਹੈ, Sidhu ਮੂਸੇਵਾਲਾ ਦੀ ਜਿਹੜੀ ਗੱਡੀ ਹੈ, ਇੱਥੋਂ ਮੁੜੀ ਸੀਗੀ। ਉਸ ਮੋੜ ਤੋਂ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ। ਤੇ ਇਸ ਪਿੰਡ ਦੇ ਵਿੱਚ ਅੱਜ ਤੁਸੀਂ ਰੌਣਕ ਵੀ ਦੇਖ ਸਕਦੇ ਹੋ, Sidhu ਮੂਸੇਵਾਲਾ ਦਾ ਜਿਹੜਾ ਜਨਮ ਦਿਨ ਜਿਹੜਾ ਮਨਾਇਆ ਜਾ ਰਿਹਾ ਹੈ।
ਜਿਹੜੀ ਇੱਕ ਫੁਟੇਜ ਵਾਇਰਲ ਹੋਈ ਸੀਗੀ, ਸੀਸੀਟੀਵੀ ਜਿਹੜੀ ਫੁਟੇਜ ਵਾਇਰਲ ਹੋਈ ਸੀਗੀ, ਉਹ ਇੱਥੋਂ ਦੀ ਫੁਟੇਜ ਸੀਗੀ। ਆਹ ਮੋੜ ਮੁੜਦੇ ਅੱਗੇ ਜਾ ਕੇ ਜਿਹੜੀ ਗੱਡੀ ਰੋਕ ਲਈ ਗਈ ਸੀ ਸਿੱਧੂ ਮੂਸੇਵਾਲਾ ਦੀ, ਤਾਂ ਉਹ ਬਿਲਕੁਲ ਸਾਹਮਣੇ ਗੇਟ ਹੈ। ਇਹ ਜਿਹੜਾ ਗੇਟ ਹੈ, ਇਸ ਗੇਟ ਦੇ ਵਿੱਚ ਦੀ ਜਿਹੜੀਆਂ ਗੋਲੀਆਂ ਨੇ ਉਹ ਆਰ-ਪਾਰ ਹੋਈਆਂ ਸਨ। ਇਹ ਦੇਖ ਸਕਦੇ ਹੋ ਤੁਸੀਂ, ਇੱਕ ਇਹ ਗੋਲੀ ਔਰ ਇੱਕ ਇਹ ਗੋਲੀ, ਇੱਥੇ ਤੱਕ ਜਿਹੜੀਆਂ ਗੋਲੀਆਂ ਸੀ ਆਰ-ਪਾਰ ਹੋਈਆਂ ਸਨ। ਤਾਂ 2 ਸਾਲ ਹੋ ਚੁੱਕੇ ਨੇ ਸਿੱਧੂ ਮੂਸੇਵਾਲਾ ਨੂੰ ਇਸ ਦੁਨੀਆ ਤੋਂ ਗਏ ਹੋਏ, ਤੇ ਅੱਜ 11 ਜੂਨ ਸਿੱਧੂ ਮੂਸੇਵਾਲਾ ਦਾ ਜਨਮ ਦਿਨ ਮਨਾਇਆ ਜਾ ਰਿਹਾ। ਤਾਂ ਉਹਨਾਂ ਦੇ ਪਿੰਡ ਵੀ ਪਹੁੰਚੇ ਸਨ, ਤਾਂ ਅੱਜ ਜਵਾਹਰਕੇ ਵੀ ਆਏ ਆ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਸ ਤੋਂ ਬਾਅਦ ਹੁਣ ਫਿਰ ਇੱਕ ਵਾਰ ਉਹਨਾਂ ਦੀ ਕੋਠੀ ਦੇ ਵਿੱਚ ਜਾਂਦੇ ਹਾਂ, ਉਹਨਾਂ ਦੀ ਹਵੇਲੀ ਵਿੱਚ ਜਾਂਦੇ ਹਾਂ ਤੇ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।